ਮਹਾਜਨ ਸਭਾ ਮਾਡਲ ਟਾਊਨ ਰਾਣੀ ਕਾ ਬਾਗ ਦੀ ਮਹੀਨਾਵਾਰੀ ਮੀਟਿੰਗ ਇਸ ਵਾਰ ਹਿਮਾਚਲ ਪ੍ਰਦੇਸ਼ ਦੇ ਡਲਹੌਜ਼ੀ ਵਿਖੇ ਪ੍ਰਧਾਨ ਗੁਲਸ਼ਨ ਮਹਾਜਨ ਦੀ ਅਗਵਾਈ ਹੇਠ ਹੋਈ। ਇਸ ਮੀਟਿੰਗ ਵਿੱਚ ਸਭਾ ਦੇ ਸਾਰੇ ਮੈਂਬਰਾਂ ਨੇ ਪਰਿਵਾਰਾਂ ਸਮੇਤ ਵੱਧ ਚੜ੍ਹ ਕੇ ਹਿੱਸਾ ਲਿਆ। ਇਸ ਮੌਕੇ ਸੰਬੋਧਨ ਕਰਦਿਆਂ ਪ੍ਰਧਾਨ ਗੁਲਸ਼ਨ ਮਹਾਜਨ ਨੇ ਆਏ ਹੋਏ ਸਾਰੇ ਮੈਂਬਰਾਂ ਦਾ ਸਵਾਗਤ ਕੀਤਾ ਅਤੇ ਦੱਸਿਆ ਕਿ ਇਸ ਮੀਟਿੰਗ ਦੌਰਾਨ ਮਹਾਜਨ ਸਭਾ ਮਾਡਲ ਟਾਊਨ ਰਾਣੀ ਕਾ ਬਾਗ ਵੱਲੋਂ ਕੀਤੇ ਜਾ ਰਹੇ ਸਮਾਜਿਕ ਕਾਰਜਾਂ ਦੀ ਸਮੀਖਿਆ ਕੀਤੀ ਗਈ ਹੈ ਅਤੇ ਆਉਣ ਵਾਲੇ ਨਵੇਂ ਪ੍ਰੋਜੈਕਟਾਂ ਬਾਰੇ ਵੀ ਵਿਚਾਰ ਵਟਾਂਦਰੇ ਕੀਤੇ ਗਏ। ਇਸ ਮੌਕੇ ਸਭਾ ਦੇ ਆਏ ਹੋਏ ਸਾਰੇ ਮੈਂਬਰਾਂ ਨੂੰ ਸਨਮਾਨਿਤ ਕੀਤਾ ਗਿਆ। ਮੀਟਿੰਗ ਦੌਰਾਨ ਸੁਭਾਸ਼ ਮਹਾਜਨ, ਰਮੇਸ਼ ਮਹਾਜਨ, ਵਰਿੰਦਰ ਪੱਪੀ ਮਹਾਜਨ, ਯਸ਼ਪਾਲ ਮਹਾਜਨ, ਗੁਰਦਿਆਲ ਮਹਾਜਨ, ਜੋਗਿੰਦਰ ਮਹਾਜਨ, ਪੱਪੂ ਮਹਾਜਨ, ਪੂਨਮ ਮਹਾਜਨ, ਅਨੀਤਾ ਮਹਾਜਨ, ਸੁਰਿੰਦਰ ਮਹਾਜਨ, ਰੀਟਾ ਮਹਿਤਾ, ਰਾਜ ਰਾਣੀ, ਸੁਮਿਤਰਾ ਰਾਣੀ ਅਤੇ ਰਮਾ ਮਹਾਜਨ ਸਣੇ ਵੱਡੀ ਗਿਣਤੀ ਵਿੱਚ ਸਾਰੇ ਮੈਂਬਰ ਮੌਜੂਦ ਸਨ। ਇਸ ਮੌਕੇ ਦੱਸਿਆ ਗਿਆ ਕਿ ਸਭਾ ਦੇ ਆਏ ਹੋਏ ਸਾਰੇ ਮੈਂਬਰਾਂ ਦੇ ਪਰਿਵਾਰਾਂ ਨੇ ਡਲਹੌਜ਼ੀ ਅਤੇ ਉਸ ਦੇ ਆਸ-ਪਾਸ ਦੇ ਖੂਬਸੂਰਤ ਨਜ਼ਾਰਿਆਂ ਅਤੇ ਮੌਸਮ ਦਾ ਆਨੰਦ ਮਾਣਿਆ।
ਔਰ ਚਾਹੇ ਚਲੋ ਠੀਕ ਹੈ, ਸਾਡੇ ਬਹੁਤੇ ਮੈਂਬਰ ਨਹੀਂ ਆਏ, ਪਰ ਫਿਰ ਵੀ ਬੜੇ ਆਏ ਆ ਆਪਣੇ ਹਿਸਾਬ ਨਾਲ। ਔਰ ਅਸੀਂ ਅੱਜ ਜਿਹੜੀ ਮੀਟਿੰਗ ਕਰ ਰਹੇ ਹਾਂ, ਔਰ ਇਹ ਵੀ ਇੱਕ ਤਰ੍ਹਾਂ ਦੀ ਬਹੁਤ ਇਤਿਹਾਸਿਕ ਮੀਟਿੰਗ ਹੋ ਗਈ ਸਾਡੀ ਰਾਣੀ ਕਾ ਬਾਗ ਸਾਹਿਬ। ਔਰ ਅਸੀਂ ਚਾਹਾਂਗੇ ਕਿ ਅੱਗੇ ਜਦੋਂ ਮੀਟਿੰਗ ਕਰਨੀ ਹੈ ਸਾਲ ਦੇ ਵਿੱਚ ਇੱਕ ਵਾਰੀ, ਤੇ ਉਹ ਸਾਡੇ ਜ਼ਿਆਦਾ ਤੋਂ ਜ਼ਿਆਦਾ ਮੈਂਬਰ ਆਉਣ ਔਰ ਉਹਨਾਂ ਨੂੰ ਅਸੀਂ ਮਤਲਬ ਦੱਸੀਏ ਕਿ ਜਿਹੜੀ ਅੱਜ ਮੀਟਿੰਗ ਕੀਤੀ ਸੀ, ਜਿਹੜੀ ਕਰ ਰਹੇ ਹਾਂ, ਬਹੁਤ ਅੱਛੀ ਹੈ। ਔਰ ਉਹਨਾਂ ਨੂੰ ਵੀ ਇਸ ਚੀਜ਼ ਦਾ ਪਤਾ ਲੱਗੇਗਾ ਕਿ ਸਾਨੂੰ ਵੀ ਜਾਣਾ ਚਾਹੀਦਾ ਟਾਈਮ ਕੱਢ ਕੇ। ਤੇ ਇਸ ਕਰਕੇ ਹੁਣ ਅਸੀਂ ਆਪਣੀ ਆਪਣੀ ਮੀਟਿੰਗ ਸ਼ੁਰੂ ਕਰਦੇ ਹਾਂ। ਔਰ ਮੀਟਿੰਗ ਤੋਂ ਪਹਿਲੇ ਅਸੀਂ ਕੁਛ ਇਨਾਮ ਵੰਡਣੇ ਆ। ਤੇ ਉਹ ਮੈਂ ਸੋਚਿਆ ਸੀ ਜਦੋਂ ਆਉਣ ਤੋਂ ਪਹਿਲੇ ਕਿ ਅਸੀਂ ਥੋੜ੍ਹਾ ਬਹੁਤਾ ਇੱਕ ਆਪਸ ਦੇ ਵਿੱਚ ਪ੍ਰੇਮ ਪਿਆਰ ਦਾ ਥੋੜ੍ਹਾ ਬਹੁਤਾ ਜਵਾਬ ਸਵਾਲ ਦਾ ਰੱਖ ਲਈਏ। ਤੇ ਉਹ ਮਤਲਬ ਮੈਂ ਸ਼ੁਰੂ ਕਰਨ ਲੱਗਾ। ਤੇ ਤੁਹਾਨੂੰ ਮਨਜ਼ੂਰ ਹੈ? ਠੀਕ ਹੈ ਜੀ।
ਤਾੜੀ ਮਾਰੋ ਜੀ, ਇਨਾਮ ਵੰਡਣ ਲੱਗੇ ਆ।
ਸਭ ਤੋਂ ਪਹਿਲੇ ਇੱਕ ਹੋਰ ਤੁਹਾਨੂੰ ਖੁਸ਼ਖਬਰੀ ਦੱਸੀਏ ਜੀ, ਸ਼੍ਰੀ ਰਮੇਸ਼ ਮਹਾਜਨ, ਪਤਨੀ ਸ਼੍ਰੀਮਤੀ ਪੂਨਮ ਮਹਾਜਨ ਜੀ ਨੇ 501 रुपए की धनराशि अपने पोतरे हर्षिव महाजन की तीसरी वर्षगांठ पर महाजन सभा मॉडल टाउन को दिए। सभी ने तालियां मार के उन्होंने
अच्छा, बधाई, बधाई भी मिल गई। कौन? कोई भी नहीं।